ਐਸੋ ਕਹੂ ਟਲ ਗੁਰ ਸੇਬੀਆ ਕਹਿਨ ਸਹਜ ਸੁਭਾਈ ਦਰਸ਼ਨ ਪਰਸ ਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਵਤਖ ਸੰਮਦੀ ਨੂਰ ਅਰਸੋ ਕੁਰਸਹੁ ਚਟਿਆ ਤਉਦ ਡਿਠੇ ਸਚੇ ਪਾਤ ਸਾਹ मल जनम जनम दे कट सजण सचा खात सिर साह द सिस पास बठिया सुई आहे सब ने स ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੀ ਪਰਮੇਸ਼ਰ ਦਿੱਤਾ ਬਨਾ ਦੁਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੀ ਹਾਰ ਹਰ ਪ੍ਰਭ ਕਿਰਪਾ ਤਾਰੀ ਸੰਤੋ ਸੁਖ ਹੋਆ ਸਭ ਥਾਈ ਪਾਰ ਬ੍ਰਹਮਪੁਰਨ ਪਰਮੇਸ਼ਰ ਰਵ ਰਹਾ ਸਭ ਨਿ ਜਾਈ ਰਹਾ ਤੋਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ दयाल ਬੁਰਖ ਮਹਿਰਵਾਨਾ ਹਰ ਨਾਨਕ ਸੱਚ ਵਖਾਨਾ ਤਰ ਕੀ ਬਾਣੀ ਆਈ ਇਨ ਸਗਲੀ ਚਿੰਤ ਮਿਟਾਈ ਦਇਆਲ ਪਰਖ ਮਹਿਰਵਾਨਾ ਹਰ ਨਾਨਕ ਸਾਚ ਵਖਾਨਾ ਵਾ ਹੇ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਬਣਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਬਰਮ ਸਨਮਾਨ ਜੋ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਤਗੁਰੂ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਚਾਰਨ ਹੋਇਆ ਸੋਰਠਿ ਰਾਗ ਅੰਦਰ ਹੈ ਜੀ ਧੰਨ ਧੰਨ ਸਰਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰੰਗ 627 ਉੱਪਰ ਸੁਭਾਏ ਮਾਨ ਹੈ 사ਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਬੁੱਲਾ ਚੁੱਕਾਂ ਦੀ ਖਿਮਾ ਕਰਿਓ ਬਲਾਉ ਫਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ